ਆਮ ਆਦਮੀ ਪਾਰਟੀ ਇਹੀ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਸਾਡੇ ਕਿਸਾਨਾਂ ਦੇ ਧੀਆਂ ਪੁੱਤ, ਪਿੰਡਾਂ ਦੇ ਪੁੱਤ ਲੀਡਰ ਬਣਨਗੇ, ਹੁਣ ਮੰਤਰੀਆਂ ਦੀਆਂ ਗੱਡੀਆਂ ਡਾਂਗਾ ਮਾਰ ਕੇ ਨਹੀਂ ਲੰਘਿਆ ਕਰਨਗੀਆਂ। ਲੱਗਦਾ ਇਸ ਵਾਰ ਪਾਰਟੀ ਵੀ ਭਰੋਸਾ ਜਤਾਏਗੀ।
ਬੋਲੇ ਸੋਨੀਆ! ਆਮ ਆਦਮੀ ਪਾਰਟੀ ਜਿੰਦਾਬਾਦ, ਭਾਈ Sukhraj Gora ਜਿੰਦਾਬਾਦ, ਭਾਈ Sukhraj Gora ਜਿੰਦਾਬਾਦ।
ਤੁਸੀਂ ਜਦੋਂ ਸੰਬੋਧਨ ਕਰ ਰਹੇ ਸੀ ਲੋਕਾਂ ਨੂੰ ਭਾਵੁਕ ਹੋ ਗਏ, ਕਿਉਂ ਮਨ ਕਿਉਂ ਭਰ ਆਇਆ?
ਤਕਰੀਬਨ ਜਦੋਂ ਦੀ ਪਾਰਟੀ ਸ਼ੁਰੂ ਹੋਈ ਆ, ਮੈਂ ਉਦੋਂ ਦਾ ਮਿਹਨਤ ਕਰਦਾ, ਪਰ ਜਦੋਂ ਮੌਕਾ ਆਉਂਦਾ ਤੇ ਉਦੋਂ ਮੇਰਾ ਹੱਕ ਮਰ ਜਾਂਦਾ।
ਹੂੰ
ਜਿਹੜੇ ਚਲਾਕ ਬੰਦੇ ਆ ਨਾ, ਫੀਲਡਿੰਗ ਹੀ ਇਹੋ ਜਿਹੀ ਲਾ ਦਿੰਦੇ ਵੀ ਮੇਰੇ ਹੱਥੋਂ ਖੁੱਸ ਜਾਂਦਾ। ਤੇ ਦੋਵੇਂ ਹੱਥ ਜੋੜ ਕੇ ਆਪਦੀ ਪਾਰਟੀ ਨੂੰ ਵੀ ਬੇਨਤੀ ਕਰਦਾ ਵੀ ਇਸ ਵਾਰ ਨਾ ਆਪਦੇ ਪੁੱਤ ਨੂੰ ਛੱਡਿਓ। ਆਪਦਾ ਚਿਹਰਾ ਛਾਲਣ ਨਾਲ ਜਾਂ ਆਪਦਾ ਚਿਹਰਾ ਚੈਨਲਾਂ ਤੇ ਵਿਖਾਉਣ ਨਾਲ ਬੰਦਾ ਵੱਡਾ ਨਹੀਂ ਹੁੰਦਾ। ਇੱਥੇ ਸਾਡੇ ਬੜੇ ਹੁਣ ਪੈਰਾਸ਼ੂਟਡ ਬੰਦੇ ਫਿਰਦੇ ਆ ਬਈ ਅਸੀਂ ਟਿਕਟਾਂ ਲੈ ਲਾਂਗੇ, ਉਹਨਾਂ ਦੇ ਦਿਲ 'ਚ ਵਹਿਮ ਆ।
ਹੂੰ
ਐਰ
ਪਾਰਟੀ ਪਾਰਟੀ ਭਰੋਸਾ ਕਰ ਸਕਦੀ ਹੈ ਪੈਰਾਸ਼ੂਟਾਂ ਤੇ ਤੁਹਾਨੂੰ ਲੱਗਦਾ?
ਜਮਾ ਨਹੀਂ ਕਰਦੀ, ਸਾਡੀ ਪਾਰਟੀ ਨਹੀਂ ਕਰਦੀ, ਉਹਨਾਂ ਨੇ ਦੂਜੀਆਂ ਪਾਰਟੀਆਂ ਵਾਲਾ ਮੁੱਦਾ ਸਮਝ ਲਿਆ।
ਸੁਖਬੀਰ ਸਿੰਘ ਬਾਦਲ ਹੋ ਸਕਦੇ ਨੇ ਤੁਹਾਡੇ ਓਪੋਨੈਂਟ ਹੋ ਸਕਦੇ ਨੇ,
ਹੁਣ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਨੇ ਦੱਸਤਾ ਵੀ ਡਾਂਗ ਸੋਟੀ ਨਹੀਂ ਚੱਕਣੀ ਪੈਂਦੀ, ਅੰਦਰ ਜਾ ਕੇ ਇੱਕ ਬਟਨ ਨੱਪਣਾ ਪੈਂਦਾ ਤੇ ਵੱਡੇ ਵੱਡੇ ਲੀਡਰਾਂ ਦਾ ਸਫਾਇਆ ਹੋ ਜਾਂਦਾ।
ਤਾਂ ਇੱਥੇ ਕਾਸਟ ਪੋਲਿਟਿਕਸ ਵੀ ਵੱਡੀ ਗੇਮ ਖੇਡਦੀ ਆ। ਰਾਏ ਸਿੱਖ ਜਿਹੜੀ ਹੈ ਇੱਕ ਆਪਣਾ ਭਾਈਚਾਰਾ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਲੱਗਦਾ ਤੁਹਾਨੂੰ ਜਾਤ ਪਾਤ ਤੋਂ ਉੱਤੇ ਉੱਠ ਪਾਉਣਗੇ ਲੋਕ, ਜਾਂ ਤੁਸੀਂ ਇੰਨਾ ਉਹਨਾਂ ਦੇ ਅੰਦਰ ਪਹੁੰਚ ਸਕੋਗੇ ਕਿ ਇਸ ਚੀਜ਼ ਦਾ ਘਾਟਾ ਨਾ ਪਏ ਕਿਸੇ ਤਰੀਕੇ, ਹਰ ਜਾਤ ਪਾਤ ਜੁੜੇਗੀ?
ਮੇਰੇ ਕਿਸਾਨਾਂ ਤੋਂ ਲਗਾਤਾਰ ਵੋਟਾਂ ਲੈਂਦੇ ਆ ਕੱਚੀਆਂ ਜ਼ਮੀਨਾਂ ਦੇ, ਤੁਹਾਡੀਆਂ ਪੱਕੀਆਂ ਕਰਾਂ, ਪਰ ਅੱਜ ਤੱਕ ਨਹੀਂ ਕੀਤੀਆਂ।
ਹੂੰ
ਤੇ ਮੈਂ ਲੋਕਾਂ ਨੂੰ ਕਹਿ ਕੇ ਆਉਣਾ ਵੀ ਤੁਹਾਡਾ ਪੁੱਤ ਇਹ ਕੰਮ ਕਰਾਊਗਾ, ਯਾਦ ਰੱਖਿਓ।
ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਤੁਸੀਂ ਕਿਉਂਕਿ ਹਲਕੇ ਇਲਾਕੇ 'ਚ ਵਿਚਰਦੇ ਹੋ, ਵੀ ਕਿਹੜੀਆਂ ਮੰਗਾਂ ਨੇ ਤੁਹਾਨੂੰ ਲੱਗਦਾ ਵੀ ਸੁਖਰਾਜ ਸਿੰਘ ਗੋਰਾ ਲੋਕਾਂ ਦੀ ਆਹ ਆਵਾਜ਼ ਚੁੱਕੇਗਾ?
ਮੇਰਾ ਮੇਨ ਮੁੱਦਾ ਇਹ ਰਹੂਗਾ, ਜਿਹੜੇ ਪਿੰਡਾਂ ਦੇ ਵਿੱਚ ਸਕੂਲ ਆ, ਕਿਤੇ ਪੰਜਵੀਂ ਤੱਕ ਹੀ ਆ, ਕਿਤੇ ਅੱਠਵੀਂ ਤੱਕ ਹੀ ਆ। ਸਾਡੀ Punjab 'ਚ ਵੀ ਸਰਕਾਰ ਹੈ, ਇਹ ਜਿਹੜਾ ਮੈਂ Punjab ਸਰਕਾਰ ਰਾਹੀਂ ਤੇ ਸੈਂਟਰ ਦੀ ਗੌਰਮੈਂਟ ਰਾਹੀਂ ਵੀ ਸਕੂਲ ਜ਼ਰੂਰ ਬਾਰਡਰ ਬੈਲਟ ਦੇ ਵਿੱਚ ਜਿਹੜੇ ਪਲੱਸ ਟੂ ਤੱਕ ਚਾਹੀਦੇ।
ਸੁਖਰਾਜ ਸਿੰਘ ਗੋਰਾ ਖੁਦ ਨੂੰ ਵੱਡਾ ਕਰਨਗੇ ਜਾਂ ਵਿਚਾਰਧਾਰਾ ਦੀ ਪੋਲਿਟਿਕਸ ਕਰਨਗੇ?
ਮੈਂ ਕੋਈ ਆਪਦਾ ਚਿਹਰਾ ਕਦੇ ਨਹੀਂ ਵੱਡਾ ਕਰਦਾ, ਚਿਹਰਾ ਕਰਨਾ ਹੁੰਦਾ ਤੁਹਾਡਾ ਲੋਕਾਂ ਨੇ ਵੱਡਾ। ਜੇ ਤੁਸੀਂ ਸੇਵਾ ਕਰੋਗੇ ਸੱਚੇ ਮਨ ਨਾਲ, ਤੁਸੀਂ ਆਪੇ ਵੱਡੇ ਹੋ ਜਾਓਗੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਲੈਕਸ਼ਨ ਸਿਰ ਤੇ ਨੇ, ਦੋ ਹਜ਼ਾਰ ਚੌਵੀ ਚੋਣਾਂ ਨੂੰ ਲੈ ਕੇ ਹਰ ਪਾਰਟੀ, ਹਰ ਲੀਡਰ, ਹਰ ਆਗੂ ਸਰਗਰਮ ਹੈ ਤੇ ਇਸ ਸਭ ਦੇ ਵਿਚਾਲੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇੱਕ ਹੀ ਹੈ ਕਿ ਬਦਲਾਅ Punjab ਦੇ ਵਿੱਚ ਇੱਕ ਵਾਰ ਤਾਂ ਅਸੀਂ ਲੈ ਆਏ, ਪਰ ਹੁਣ ਦੇਸ਼ ਦੇ ਵਿੱਚ ਬਦਲਾਅ ਕਿਵੇਂ ਲਿਆਂਦਾ ਜਾਵੇ। ਆਮ ਆਦਮੀ ਪਾਰਟੀ Punjab ਦੇ ਵਿੱਚ ਵੱਡੀ ਬਹੁਮਤ ਨਾਲ ਆਈ ਤੇ ਹੁਣ ਜਿੱਥੇ ਐਮਪੀ ਇਲੈਕਸ਼ਨਾਂ ਦੀ ਗੱਲ ਆਉਂਦੀ ਹੈ, ਲਗਾਤਾਰ ਉਮੀਦਵਾਰ ਚਿਹਰੇ ਟੋਲੇ ਜਾ ਰਹੇ ਨੇ ਤੇ ਲੋਕਾਂ ਨੇ ਵੀ ਆਪਣੇ ਮਨ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਫਿਰੋਜ਼ਪੁਰ ਸੀਟ, ਫਿਰੋਜ਼ਪੁਰ ਉਹ ਹਲਕਾ ਹੈ ਜਿੱਥੋਂ ਸੁਖਬੀਰ ਸਿੰਘ ਬਾਦਲ ਐਮਪੀ ਨੇ ਤੇ ਅਕਾਲੀ ਦਲ ਨੂੰ ਜਿਹੜੇ ਮਿਹਣੇ, ਜਿਹੜੇ ਗਿਲੇ Punjab ਦੇ ਲੋਕਾਂ ਨੇ ਕੀਤੇ, ਉਸ ਤੋਂ ਬਾਅਦ ਹੁਣ ਬਦਲਾਅ ਦੀ ਭਾਲ ਫਿਰੋਜ਼ਪੁਰ ਦੇ ਵਿੱਚ ਵੀ ਹੈ। ਤਾਂ ਦੇਖਣਾ ਹੋਏਗਾ ਕਿ ਉਹ ਚਿਹਰਾ ਕਿਹੜੇ ਹੋਣਗੇ। ਪਰ ਅਸੀਂ ਜਦੋਂ ਪਿੰਡਾਂ ਦੇ ਵਿੱਚ ਅੱਜ ਆਏ, ਪਿੰਡਾਂ ਦੇ ਵਿੱਚ ਜਦੋਂ ਪਹੁੰਚੇ ਤਾਂ ਉੱਥੇ ਸਰਗਰਮੀ ਵੇਖੀ ਗਈ ਆਮ ਆਦਮੀ ਪਾਰਟੀ ਤੋਂ ਸੁਖਰਾਜ ਸਿੰਘ ਗੋਰਾ, ਜੋ ਕਿ ਲਗਾਤਾਰ ਯੂਥ ਦੇ ਵਿੱਚ ਕੰਮ ਕਰਦੇ ਰਹੇ ਨੇ, ਡਾਇਰੈਕਟਰ ਵੀ ਰਹੇ ਨੇ, ਯੂਥ ਦੇ ਲੀਡਰ ਵੀ ਰਹੇ ਨੇ। ਤਾਂ ਇੱਕ ਗੱਲ ਤਾਂ ਇਹ ਮੰਨਣੀ ਪਵੇਗੀ ਕਿ ਆਗੂ ਮਹਿਲਾਂ ਦੇ ਵਿੱਚੋਂ ਪੈਦਾ ਨਹੀਂ ਹੁੰਦੇ, ਲੀਡਰ ਪਿੰਡਾਂ ਦੇ ਵਿੱਚੋਂ ਪੈਦਾ ਹੁੰਦੇ ਨੇ। ਗੱਲਬਾਤ ਕਰਾਂਗੇ, ਜਾਣਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਧੰਨਵਾਦ ਕਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ।
ਜੀ ਜੀ ਬਾਈ, ਜਿਹੜਾ ਪਹਿਲਾ ਸਵਾਲ ਤਾਂ ਮੈਂ ਇਹੀ ਕਰੂੰਗਾ ਕਿ ਆਮ ਆਦਮੀ ਪਾਰਟੀ ਇਹੀ ਕਹਿ ਕੇ ਸੱਤਾ ਦੇ ਵਿੱਚ ਆਈ ਸੀ ਕਿ ਸਾਡੇ ਕਿਸਾਨਾਂ ਦੇ ਧੀਆਂ ਪੁੱਤ, ਪਿੰਡਾਂ ਦੇ ਪੁੱਤ ਲੀਡਰ ਬਣਨਗੇ, ਹੁਣ ਮੰਤਰੀਆਂ ਦੀਆਂ ਗੱਡੀਆਂ ਡਾਂਗਾ ਮਾਰ ਕੇ ਨਹੀਂ ਲੰਘਿਆ ਕਰਨਗੀਆਂ, ਤਾਂ ਲੀਡਰ ਪਿੰਡਾਂ ਦੇ ਵਿੱਚੋਂ ਪੈਦਾ ਹੋ ਰਹੇ ਨੇ। ਅੱਜ ਅਸੀਂ ਸਰਗਰਮੀ ਦੇਖੀ, ਬਹੁਤ ਸਾਰੇ ਲੋਕ ਤੁਹਾਡੇ ਆਪਣੀ ਜਾਣ ਪਹਿਚਾਣ ਵਾਲੇ ਜਿਨ੍ਹਾਂ ਦੇ ਵਿੱਚ ਤੁਸੀਂ ਵੱਡੇ ਹੋਏ ਹੋਵੋਗੇ, ਲੱਗਦਾ ਇਸ ਵਾਰ ਪਾਰਟੀ ਵੀ ਭਰੋਸਾ ਜਤਾਏਗੀ?
ਬਿਲਕੁਲ ਜਤਾਏਗੀ ਜੀ ਪਾਰਟੀ ਭਰੋਸਾ, ਕਿਉਂਕਿ ਮੈਂ ਗੱਲਾਂ ਨਹੀਂ ਕਰਦਾ ਜੀ, ਮੈਂ ਗਰਾਊਂਡ ਤੇ ਕੰਮ ਕਰਦਾ। ਤੁਸੀਂ ਦੇਖ ਲਿਆ, ਇਹ ਮੇਰਾ ਪਿੰਡ ਹੈ ਜੀ, ਇੱਥੇ ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਵੋਟ ਆ ਤੇ ਮੇਰੇ ਸਾਰੇ ਪਿੰਡ ਦੇ ਵਿੱਚੋਂ ਘਰ ਘਰ ਤੋਂ ਬੰਦਾ ਆਇਆ ਸੀ ਤੇ ਮੈਂ ਆਪਦੇ ਪਿੰਡ ਤੋਂ ਜਿਹੜੀਆਂ ਵੱਡੀਆਂ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਹੈ ਤੇ ਮੈਨੂੰ ਆਪਦੀ ਹਾਈ ਕਮਾਂਡ ਤੇ ਪੂਰਾ ਵਿਸ਼ਵਾਸ ਹੈ, ਇਸ ਵਾਰ ਉਹ ਲੋਕ ਸਭਾ ਫਿਰੋਜ਼ਪੁਰ ਦੀ ਟਿਕਟ ਉਹ ਸੁਖਰਾਜ ਗੋਰੇ ਨੂੰ ਦੇਊਗੀ ਤੇ ਮੈਂ ਜਿੱਤ ਕੇ ਜਿਹੜੀ ਸੀਟ ਹੈ ਪਾਰਟੀ ਦੀ ਝੋਲੀ ਪਾਊਂਗਾ।
ਸੁਖਬੀਰ ਸਿੰਘ ਬਾਦਲ ਹੋ ਸਕਦੇ ਨੇ ਤੁਹਾਡੇ ਓਪੋਨੈਂਟ ਹੋ ਸਕਦੇ ਨੇ
ਭਾਈ ਜੀ, ਲੀਡਰ ਨਹੀਂ ਵੱਡੇ ਹੁੰਦੇ, ਵੱਡੇ ਲੋਕ ਹੁੰਦੇ ਆ।
ਜੀ।
ਜੇ ਵੱਡੇ ਹੁੰਦੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਲਾਭ ਸਿੰਘ ਉਗੋਕੇ ਵਰਗੇ ਸਾਡੇ ਭਾਈ, ਮੇਰਾ ਦੋਸਤ ਆ, ਅਸੀਂ ਇਕੱਠੇ ਰਹੇ ਆ, ਕੰਮ ਕੀਤਾ, ਉਹ ਚਰਨਜੀਤ ਸਿੰਘ ਚੰਨੀ ਮੌਜੂਦਾ ਮੁੱਖ ਮੰਤਰੀ ਉਹਨਾਂ ਹਰਾਉਂਦਾ।
ਹੂੰ
ਇਹ ਲੋਕ ਵੱਡੇ ਹੁੰਦੇ ਆ, ਲੋਕਾਂ ਦੀ ਤਾਕਤ ਹੈ, ਮੇਰੇ ਨਾਲ ਲੋਕਾਂ ਦੀ ਤਾਕਤ ਹੈ। ਸੁਖਬੀਰ ਸਿੰਘ ਬਾਦਲ ਛੱਡੋ, ਜੋ ਮਰਜ਼ੀ ਹੋਵੇ, ਜਦੋਂ ਲੋਕ ਨਾਲ ਹੁੰਦੇ ਆ ਨਾ ਤੇ ਇੱਕ ਬਟਨ ਦਾ ਕੰਮ ਹੁੰਦਾ। ਹੁਣ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਨੇ ਦੱਸਤਾ ਵੀ ਡਾਂਗ ਸੋਟੀ ਨਹੀਂ ਚੱਕਣੀ ਪੈਂਦੀ, ਅੰਦਰ ਜਾ ਕੇ ਇੱਕ ਬਟਨ ਨੱਪਣਾ ਪੈਂਦਾ ਤੇ ਵੱਡੇ ਵੱਡੇ ਲੀਡਰਾਂ ਦਾ ਸਫਾਇਆ ਹੋ ਜਾਂਦਾ।
ਜੀ, ਕੀ ਬਾਤ ਹੈ। ਤਾਂ ਇੱਕ ਸਵਾਲ ਹਰ ਕਨਸਟੀਟੂਐਂਸੀ 'ਚ ਹੁੰਦਾ, ਵੈਸੇ ਪ੍ਰਭਾਵ ਤਾਂ ਰਹਿੰਦਾ ਜਾਤ ਦਾ, ਕਾਸਟ ਦਾ।
ਅ, ਫਿਰੋਜ਼ਪੁਰ ਕਨਸਟੀਟਿਊਂਸੀ ਇਹ ਜਿਹੀ ਆ ਜਿਹੜੀ ਆਏ ਵਾਰ Punjab ਸਰਕਾਰ ਨੂੰ ਉਲਾਂਭਾ ਜ਼ਰੂਰ ਦਿੰਦੀ ਹੈ ਕਿ ਬਾਰਡਰ ਏਰੀਆ ਨੂੰ ਤੁਸੀਂ ਵਿਸਾਰ ਦਿੰਦੇ ਹੋ, ਸਾਨੂੰ ਓਨੇ ਪੈਕੇਜ ਨਹੀਂ ਆਉਂਦੇ, ਫੰਡ ਨਹੀਂ ਆਉਂਦੇ। ਤਾਂ ਇੱਥੇ ਕਾਸਟ ਪੋਲਿਟਿਕਸ ਵੀ ਵੱਡੀ ਗੇਮ ਖੇਡਦੀ ਹੈ। ਰਾਏ ਸਿੱਖ ਅ, ਅ, ਜਿਹੜੀ ਹੈ ਇੱਕ ਆਪਣਾ ਭਾਈਚਾਰਾ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਆ ਅਕਾਲੀ ਦਲ ਅਕਸਰ ਵਰਤਦਾ ਰਿਹਾ, ਸ਼ੇਰ ਸਿੰਘ ਘੁਬਾਇਆ ਦੀ ਗੱਲ ਕਰ ਲਈਏ, ਫਿਰ ਕਾਂਗਰਸ ਨੇ ਵੀ ਉਹੀ ਚੀਜ਼ਾਂ ਕੀਤੀਆਂ। ਤਾਂ ਲੱਗਦਾ ਤੁਹਾਨੂੰ ਜਾਤ ਪਾਤ ਤੋਂ ਉੱਤੇ ਉੱਠ ਪਾਉਣਗੇ ਲੋਕ ਜਾਂ ਤੁਸੀਂ ਇੰਨਾ ਉਹਨਾਂ ਦੇ ਅੰਦਰ ਅ, ਪਹੁੰਚ ਸਕੋਗੇ ਕਿ ਇਸ ਚੀਜ਼ ਦਾ ਘਾਟਾ ਨਾ ਪਏ ਕਿਸੇ ਤਰੀਕੇ, ਹਰ ਜਾਤ ਪਾਤ ਜੁੜੇਗੀ?
ਜਿਹੜੀ ਤੁਸੀਂ ਗੱਲ ਪੈਕੇਜ ਦੀ ਕੀਤੀ ਹੈ, ਸੱਚਮੁੱਚ ਸਾਡੇ ਫਿਰੋਜ਼ਪੁਰ ਨਾਲ ਸੈਂਟਰ ਦੀ ਗਵਰਨਮੈਂਟ ਨੇ ਹਮੇਸ਼ਾ ਧੱਕਾ ਕੀਤਾ। ਹੋਰ ਤਾਂ ਹੋਰ ਮੇਰੇ ਕਿਸਾਨਾਂ ਤੋਂ ਲਗਾਤਾਰ ਵੋਟਾਂ ਲੈਂਦੇ ਆ, ਕੱਚੀਆਂ ਜ਼ਮੀਨਾਂ ਦੇ ਤੁਹਾਡੀਆਂ ਪੱਕੀਆਂ ਕਰਾਂ, ਪਰ ਅੱਜ ਤੱਕ ਨਹੀਂ ਕੀਤੀਆਂ।
ਹੂੰ।
ਤੇ ਮੈਂ ਲੋਕਾਂ ਨੂੰ ਕਹਿ ਕੇ ਆਉਣਾ ਵੀ ਤੁਹਾਡਾ ਪੁੱਤ ਇਹ ਕੰਮ ਕਰਾਊਗਾ, ਯਾਦ ਰੱਖਿਓ।
ਹੂੰ।
ਤੇ ਦੂਜੀ ਜਿਹੜੀ ਗੱਲ ਤੁਸੀਂ ਕਾਸਟ ਵਾਈਜ਼ ਗੱਲ ਕਰਦੇ ਹੋ, ਮੇਰੇ ਮੈਨੂੰ ਤਲੀਮ ਨਹੀਂ ਇਹ ਵੀ ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ।
ਜੀ।
ਮੈਨੂੰ ਨਹੀਂ ਲੱਗਦਾ ਬਈ ਇਹ ਫਲਾਨੀ ਬਰਾਦਰੀ ਦਾ ਹੈ, ਫਲਾਨੀ, ਮੈਨੂੰ ਤਾਂ ਸਾਰੇ ਆਪਦੇ ਹੀ ਲੱਗਦੇ ਆ। ਤੇ ਨਾ
ਪਰ ਤੁਹਾਡੇ ਵਿਰੋ- ਤੁਹਾਡੇ ਵਿਰੋਧੀ ਇਹ ਸ਼ਾਇਦ ਇਸ ਚੀਜ਼ ਨੂੰ ਵਰਤਦੇ ਹੀ ਹੋਣ। ਮੈਂ ਉਹ ਪੁੱਛ ਰਿਹਾ ਕਿ ਲੱਗਦਾ ਉਸ ਚੀਜ਼ ਨੂੰ ਟੈਕਲ ਵੀ ਕਰਨਾ ਪਊ ਸਾਨੂੰ?
ਹਾਂਜੀ, ਉਹ ਵਰਤੀ ਜਾਣ, ਪਰ ਮੇਰਾ ਤੁਸੀਂ ਸਵੇਰੇ ਮੈਂ ਮੀਟਿੰਗ ਕਰ ਰਿਹਾ ਦੁੱਲੇ ਕੇ ਨੱਥੂ ਵਾਲਾ ਬਾਰਡਰ, ਰਾਏ ਸਿੱਖ ਰਾਏ ਸਿੱਖ ਜਿਹੜੀ ਸਾਡੇ ਸਤਿਕਾਰਯੋਗ ਪਰਿਵਾਰ, ਉਹਨਾਂ ਦੇ ਵਿੱਚ ਤੁਸੀਂ ਮੇਰਾ ਪਿਆਰ ਦੇਖਿਓ।
ਜੀ।
ਤੇ ਕੰਬੋਜ ਸਿੱਖਾਂ ਦੇ ਵਿੱਚ ਮੈਂ ਜਾਊਂਗਾ, ਤੁਸੀਂ ਉੱਥੇ ਸੰਗਤ ਦੇ ਵਿੱਚ ਪਿਆਰ ਦੇਖਿਓ, ਤੇ ਸ਼ਹਿਰਾਂ ਦੇ ਵਿੱਚ ਜਾਊਂਗਾ ਤੇ ਪਿਆਰ ਦੇਖੋ। Punjab ਦੇ ਲੋਕ ਆ ਨਾ, ਉਹ ਬਹੁਤ ਗਾਂਹ ਵਧੂ ਸੋਚ ਵਾਲੇ ਆ। ਹੁਣ Punjab ਉਹ ਨਹੀਂ, Punjab ਪੜ੍ਹਿਆ ਲਿਖਿਆ, ਉਹ ਇਹਨਾਂ ਚੀਜ਼ਾਂ ਤੇ ਖਿਆਲ ਨਹੀਂ ਕਰਦਾ, ਉਹ ਬੰਦੇ ਨੂੰ ਚੁਣਦੇ ਆ, ਨਾ ਕਿ ਕਿਸੇ ਜਾਤ ਬਰਾਦਰੀ ਨੂੰ।
ਇੱਕ ਤੁਸੀਂ ਕਿਹਾ ਕਿ ਅ, ਕੱਚੀਆਂ ਜ਼ਮੀਨਾਂ ਪੱਕੀਆਂ ਕਰਾ ਦੇਊਂਗਾ, ਤੁਹਾਡਾ ਪੁੱਤ ਕਰਾਊਗਾ। ਕੋਈ ਹੋਰ ਇਹੋ ਜਿਹੀਆਂ ਚੀਜ਼ਾਂ ਤੁਸੀਂ ਕਿਉਂਕਿ ਹਲਕੇ ਇਲਾਕੇ 'ਚ ਵਿਚਰਦੇ ਹੋ, ਵੀ ਕਿਹੜੀਆਂ ਮੰਗਾਂ ਨੇ ਤੁਹਾਨੂੰ ਲੱਗਦਾ ਵੀ ਸੁਖਰਾਜ ਸਿੰਘ ਗੋਰਾ ਲੋਕਾਂ ਦੀ ਆਹ ਆਵਾਜ਼ ਚੁੱਕੇਗਾ, ਕਿਉਂ ਤੁਹਾਨੂੰ ਲੋਕ ਤੁਹਾਡੇ ਤੇ ਜਾਂ ਪਾਰਟੀ ਭਰੋਸਾ?
ਜਿਹੜਾ ਬਾਰਡਰ ਪੱਟੀ ਹੈ ਨਾ ਜੀ, ਉੱਥੇ ਸਕੂਲਾਂ ਦਾ ਬਹੁਤ ਬੁਰਾ ਹਾਲ।
ਜੀ।
ਠੀਕ ਹੈ ਜੀ, ਜਿਹੜਾ ਸਕੂਲਾਂ ਦਾ ਉੱਥੇ ਹੱਲ ਹੋਣ ਵਾਲਾ, ਜੇ ਸਾਡੇ ਬੱਚੇ ਪੜ੍ਹੇ ਨਾ ਤੇ ਉਹ ਫਿਰ ਨੌਕਰੀਆਂ ਤੇ ਕਿਵੇਂ ਜਾਣਗੇ?
ਹੂੰ।
ਅੱਗੇ ਕੀ ਹੁੰਦਾ ਸੀ, ਅੱਗੇ ਮਾਂ ਪਿਓ ਆ ਜਿਹੜਾ ਉਹ ਆਪਦੇ ਬੱਚਿਆਂ ਨੂੰ ਪੜ੍ਹਾਉਂਦਾ ਨਹੀਂ ਸੀ। ਕਾਰਨ ਇਹ ਸੀ ਵੀ ਉਹਨਾਂ ਨੂੰ ਇਹ ਸੀ ਯਾਰ ਨੌਕਰੀਆਂ ਤਾਂ ਜਿਹੜਾ ਪੈਸੇ ਦੇ ਕੇ ਨੌਕਰੀ ਲੱਗਣੀ ਹੈ, ਤੇ ਇੰਟਰਸਟ ਲੈਂਦਾ ਨਹੀਂ ਸੀ ਮਾੜਾ ਬੰਦਾ।
ਹੂੰ।
ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਆ, ਲੋਕ ਇੰਟਰਸਟ ਲੈਣ ਲੱਗੇ ਆ। ਲੋਕ ਇਹ ਕਹਿੰਦੇ ਆ ਯਾਰ ਭਗਵੰਤ ਮਾਨ ਤਾਂ ਨੌਕਰੀ ਦਿੰਦਾ ਜਿਹੜਾ ਬੰਦਾ ਕਾਬਲ ਆ ਉਹਨੂੰ, ਤੇ ਲੋਕ ਪੜ੍ਹਾਉਣਾ ਚਾਹੁੰਦੇ ਆ, ਪਰ ਸਕੂਲਾਂ ਦੀ ਬਹੁਤ ਘਾਟ ਆ।
ਹੂੰ।
ਮੇਰਾ ਮੇਨ ਜਿਹੜਾ ਮੁੱਦਾ, ਮੈਂ ਰੱਟੀਆਂ ਰਟਾਈਆਂ ਗੱਲਾਂ ਨਹੀਂ ਕਰਦਾ, ਮੇਰਾ ਮੇਨ ਮੁੱਦਾ ਇਹ ਰਹੂਗਾ ਜਿਹੜੇ ਪਿੰਡਾਂ ਦੇ ਵਿੱਚ ਸਕੂਲ ਆ, ਕਿਤੇ ਪੰਜਵੀਂ ਤੱਕ ਹੀ ਆ, ਕਿਤੇ ਅੱਠਵੀਂ ਤੱਕ ਹੀ ਆ। ਸਾਡੀ Punjab 'ਚ ਵੀ ਸਰਕਾਰ ਹੈ, ਗੁਰੂ ਸਾਹਿਬ ਕਿਰਪਾ ਕਰਨ, ਰਾਮ ਭਗਵਾਨ ਕਿਰਪਾ ਕਰਨ, ਯਿਸੂ ਸਾਹਿਬ ਕਿਰਪਾ ਕਰਨ, ਮੁਹੰਮਦ ਸਾਹਿਬ ਕਿਰਪਾ ਕਰਨ, ਮੈਨੂੰ ਪਹੁੰਚਾਉਣ। ਠੀਕ ਹੈ ਜੀ, ਇਹ ਜਿਹੜਾ ਮੈਂ Punjab ਸਰਕਾਰ ਰਾਹੀਂ ਤੇ ਸੈਂਟਰ ਦੀ ਗਵਰਨਮੈਂਟ ਰਾਹੀਂ ਸਕੂਲ ਜ਼ਰੂਰ ਬਾਰਡਰ ਬੈਲਟ ਦੇ ਵਿੱਚ ਜਿਹੜੇ ਪਲੱਸ ਟੂ ਤੱਕ ਚਾਹੀਦੇ ਆ।
ਹੂੰ। ਤਾਂ ਅ, ਸੁਖਰਾਜ ਸਿੰਘ ਗੋਰਾ ਜੀ, ਇੱਕ ਆਖਰੀ ਸਵਾਲ ਮੈਂ ਤੁਹਾਡੇ ਤੋਂ ਕਰਨਾ ਚਾਹੂੰਗਾ ਕਿ ਜਿੱਥੇ ਗੱਲ ਹੁੰਦੀ ਹੈ ਕਿ ਧਰਾਤਲ ਤੋਂ ਲੀਡਰ ਖੜੇ ਹੋਣ ਦੀ, ਉੱਥੇ ਅੱਜ ਕੱਲ ਪਹਿਲਾਂ ਵਿਚਾਰਧਾਰਾਵਾਂ ਦੀ ਗੱਲ ਹੁੰਦੀ ਸੀ, ਅੱਜ ਕੱਲ ਬਹੁਤ ਮੀਡੀਆ ਦੇ ਆਉਣ ਕਰਕੇ, ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਕਰਕੇ ਇੱਕ ਕਿਰਦਾਰ, ਇੱਕ ਜਣੇ ਦੇ ਇਰਦ ਗਿਰਦ ਬਹੁਤ ਸਿਆਸਤ ਘੁਮਾਈ ਜਾਂਦੀ ਹੈ। ਜਿਵੇਂ ਹੁਣ ਜੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦਾ ਚਿਹਰਾ ਤਾਂ ਉਹਨਾਂ ਨੂੰ ਵੱਡਾ ਕੀਤਾ ਜਾਂਦਾ, ਸੁਖਰਾਜ ਸਿੰਘ ਗੋਰਾ ਖੁਦ ਨੂੰ ਵੱਡਾ ਕਰਨਗੇ ਜਾਂ ਵਿਚਾਰਧਾਰਾ ਦੀ ਪੋਲਿਟਿਕਸ ਕਰਨਗੇ?
ਮੈਂ ਤਾਂ ਵਿਚਾਰਧਾਰਾ ਦੀ ਪੋਲਿਟਿਕਸ ਕਰੂੰਗਾ। ਮੈਂ ਲੋਕਾਂ ਦੇ ਕੋਲੇ ਜਾ ਕੇ ਇਹ ਦੱਸਦਾ, ਜਦੋਂ ਦੇ ਭਗਵੰਤ ਮਾਨ ਮੁੱਖ ਮੰਤਰੀ ਬਣੇ ਆ, ਪਿੰਡਾਂ ਦੇ ਵਿੱਚ ਜਿਹੜੇ ਨਜਾਇਜ਼ ਪਰਚੇ ਹੁੰਦੇ ਸੀ, ਲੜਾਈ ਝਗੜੇ ਹੁੰਦੇ ਸੀ, ਉਹ ਹੋਣੇ ਬਿਲਕੁਲ ਬੰਦ ਹੋ ਗਏ। ਜਿੰਨੇ ਸਰਕਾਰੀ ਅਫਸਰ ਆ ਉਹਨਾਂ ਨੂੰ ਡਰ ਪੈਣ ਲੱਗ ਗਿਆ, ਯਾਰ ਅਸੀਂ ਗਲਤ ਕੰਮ ਕੀਤਾ, ਸਾਨੂੰ ਸਸਪੈਂਡ ਕਰ ਦਿੱਤਾ ਜਾਊਗਾ। ਤੇ ਲੋਕ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਤੇ ਆਮ ਘਰਾਂ ਦੇ ਬੱਚੇ ਵੀ ਰਾਜਨੀਤੀ ਦੇ ਵਿੱਚ ਇੰਟਰਸਟ ਲੈਣ ਲੱਗੇ ਆ। ਮੈਂ ਕੋਈ ਆਪਦਾ ਚਿਹਰਾ ਕਦੇ ਨਹੀਂ ਵੱਡਾ ਕਰਦਾ, ਚਿਹਰਾ ਕਰਨਾ ਹੁੰਦਾ ਤੁਹਾਡਾ ਲੋਕਾਂ ਨੇ ਵੱਡਾ। ਜੇ ਤੁਸੀਂ ਸੇਵਾ ਕਰੋਗੇ ਸੱਚੇ ਮਨ ਨਾਲ, ਤੁਸੀਂ ਆਪੇ ਵੱਡੇ ਹੋ ਜਾਓਗੇ। ਆਪਦਾ ਚਿਹਰਾ ਛਾਲਣ ਨਾਲ ਜਾਂ ਆਪਦਾ ਚਿਹਰਾ ਚੈਨਲਾਂ ਤੇ ਵਿਖਾਉਣ ਨਾਲ ਬੰਦਾ ਵੱਡਾ ਨਹੀਂ ਹੁੰਦਾ। ਇੱਥੇ ਸਾਡੇ ਬੜੇ ਹੁਣ ਪੈਰਾਸ਼ੂਟਡ ਬੰਦੇ ਫਿਰਦੇ ਆ ਬਈ ਅਸੀਂ ਟਿਕਟਾਂ ਲੈ ਲਾਂਗੇ, ਉਹਨਾਂ ਦੇ ਦਿਲ 'ਚ ਵਹਿਮ ਆ।
ਹੂੰ
ਐਰ
ਪਾਰਟੀ ਪਾਰਟੀ ਭਰੋਸਾ ਕਰ ਸਕਦੀ ਹੈ ਪੈਰਾਸ਼ੂਟਾਂ ਤੇ ਤੁਹਾਨੂੰ ਲੱਗਦਾ?
ਜਮਾ ਨਹੀਂ ਕਰਦੀ, ਸਾਡੀ ਪਾਰਟੀ ਨਹੀਂ ਕਰਦੀ। ਉਹਨਾਂ ਨੇ ਦੂਜੀਆਂ ਪਾਰਟੀਆਂ ਵਾਲਾ ਮੁੱਦਾ ਸਮਝ ਲਿਆ ਵੀ ਚੈਨਲਾਂ ਤੇ ਚਲਾਵਾਂਗੇ, ਵੀ ਇਹ ਪਹਿਲੇ ਨੰਬਰ ਤੇ ਚੱਲ ਰਿਹਾ, ਦੂਜੇ ਤੇ ਟਿਕਟਾਂ ਮਿਲ ਜਾਓ।
ਹੂੰ ਹੂੰ
ਸਰਦਾਰ ਭਗਵੰਤ ਸਿੰਘ ਮਾਨ ਦੀ ਅੱਖ ਆ ਨਾ ਜਿਹੜੀ, ਉਹਨੂੰ ਪਤਾ ਬਈ ਅੱਜ ਇਸ ਗੁੱਟ 'ਚ ਸੁਖਰਾਜ ਗੋਰੇ ਦੀ ਮੀਟਿੰਗ ਹੋ ਰਹੀ ਹੈ, ਫਲਾਨੀ ਗੁੱਟ 'ਚ ਆਹ ਹੋ ਰਿਹਾ।
ਹੂੰ
ਉਹ Punjab ਦੀ ਇੱਕ ਇੱਕ ਚੀਜ਼ ਦੇਖਦੇ ਆ। ਤੇ ਉੱਥੇ ਅਰਵਿੰਦ ਕੇਜਰੀਵਾਲ ਸਾਹਿਬ ਦਿੱਲੀ 'ਚ ਬੈਠੇ ਵੀ ਉਹਨਾਂ ਦੀ ਹਰ ਪਾਸੇ ਨਿਗਾਹ।
ਹੂੰ
ਤੇ ਮੈਂ Punjab ਦੇ ਲੋਕਾਂ ਨੂੰ ਇਹੀ ਸੁਨੇਹਾ ਦਿੰਦਾ, ਹੌਸਲਾ ਰੱਖੋ, ਦੋ ਸਾਲ ਹੋਏ ਆ, ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਲੱਗੇ ਆ, Punjab ਨੂੰ ਲੀਹਾਂ ਤੇ ਪਹੁੰਚਾ ਕੇ ਹਟਣਗੇ, ਘਬਰਾਓ ਨਾ। ਦੋ ਹਜ਼ਾਰ ਸਤਾਈ ਦੇ ਵਿੱਚ ਚੌਂਕਾਂ 'ਚ ਖੜ ਕੇ ਕਵਾਂਗੇ, ਜੇ ਕੰਮ ਕੀਤਾ ਵੋਟ ਪਾ ਦਿਓ, ਜੇ ਨਹੀਂ ਕੀਤਾ ਨਾ ਪਾਇਓ।
ਜੀ, ਇੱਕ ਇੱਕ ਸਵਾਲ ਬਾਈ ਜੀ, ਵੈਸੇ ਤਾਂ ਮੈਂ ਇੰਟਰਵਿਊ ਖਤਮ ਕਰਨ ਲੱਗਿਆ ਸੀ, ਤੁਸੀਂ ਜਦੋਂ ਸੰਬੋਧਨ ਕਰ ਰਹੇ ਸੀ ਲੋਕਾਂ ਨੂੰ ਭਾਵੁਕ ਹੋ ਗਏ, ਕਿਉਂ ਮਨ ਕਿਉਂ ਭਰ ਆਇਆ? ਸੁਖਰਾਜ ਸਿੰਘ ਗੋਰਾ ਦਾ ਪਰਿਵਾਰ ਕਿਹੇ ਜਿਹਾ, ਆਰਥਿਕ ਪੱਖੋਂ ਕਿਹੇ ਜਿਹੇ ਹੋ, ਕੀ ਮੁਸੀਬਤਾਂ ਆਈਆਂ, ਕਿਉਂ ਤੁਸੀਂ ਰੋਏ?
ਨਹੀਂ, ਮੈਂ ਆਰਥਿਕ ਪੱਖੋਂ ਨਹੀਂ ਰੋਇਆ, ਮੇਰਾ ਬੜਾ ਬਹੁਤ ਵਧੀਆ।
ਨਹੀਂ, ਉਦਾਂ ਪੁੱਛਦਾ ਮੈਂ ਕਿਉਂਕਿ ਲੋਕ ਇੱਥੇ ਬਹੁਤ ਗਰੀਬ ਵੀ ਨੇ, ਬਹੁਤ ਅਮੀਰ ਵੀ ਨੇ।
ਹਾਂਜੀ,
ਸੁਖਰਾਜ ਸਿੰਘ ਗੋਰਾ ਕਿਹੇ ਜਿਹੇ ਆਰਥਿਕ ਪੱਖੋਂ ਆਉਂਦਾ?
ਗਰੀ ਗਰੀਬ ਤਾਂ ਬੰਦੇ ਦੇ ਦਿਮਾਗ 'ਚ ਹੁੰਦਾ ਜੀ, ਗਰੀਬ ਨਹੀਂ ਕੋਈ ਵੀ ਹੁੰਦਾ, ਬੰਦਾ ਦਿਲ ਤੋਂ ਅਮੀਰ ਹੋਣਾ ਚਾਹੀਦਾ।
ਹੂੰ
ਬਾਕੀ ਪਰਮਾਤਮਾ ਗੁਰੂ ਸਾਹਿਬ ਗੁਰੂ ਰਾਮਦਾਸ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਪੈਸਾ ਪੂਸਾ ਕੋਈ ਚੀਜ਼ ਮਾਇਨੇ ਨਹੀਂ ਰੱਖਦਾ। ਮੈਨੂੰ ਬੜੇ ਚੰਗੇ ਘਰੇ ਜਨਮ ਦਿੱਤਾ, ਮੈਂ ਬਹੁਤ ਚੰਗੇ, ਮੈਂ ਤਾਂ ਦੋ ਵਾਰ ਉੱਠ ਕੇ ਸ਼ੁਕਰ ਕਰਦਾ ਸਵੇਰੇ ਸ਼ਾਮ ਵੀ ਮੈਨੂੰ ਏਡੇ ਵਧੀਆ ਘਰੇ ਜਨਮ ਦਿੱਤਾ।
ਹੂੰ
ਮੈਂ ਰੋਇਆ ਤਾਂ ਮੇਰਾ ਮਨ ਤਾਂ ਭਰਿਆ ਵੀ ਮੈਨੂੰ ਤਕਰੀਬਨ ਜਦੋਂ ਦੀ ਪਾਰਟੀ ਸ਼ੁਰੂ ਹੋਈ ਆ ਮੈਂ ਉਦੋਂ ਦਾ ਮਿਹਨਤ ਕਰਦਾ, ਪਰ ਜਦੋਂ ਮੌਕਾ ਆਉਂਦਾ ਤੇ ਉਦੋਂ ਮੇਰਾ ਹੱਕ ਮਰ ਜਾਂਦਾ।
ਹੂੰ
ਜਿਹੜੇ ਚਲਾਕ ਬੰਦੇ ਆ ਨਾ, ਉਹ ਕੋਈ ਫੀਲਡਿੰਗ ਹੀ ਇਹੋ ਜਿਹੀ ਲਾ ਦਿੰਦੇ ਵੀ ਮੇਰੇ ਹੱਥੋਂ ਖੁੱਸ ਜਾਂਦਾ।
ਹੂੰ
ਤੇ ਮੈਂ ਤਾਂ ਯਾਰ ਕੀ ਸਾਰੇ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰਦਾ ਤੇ ਦੋਵੇਂ ਹੱਥ ਜੋੜ ਕੇ ਆਪਦੀ ਪਾਰਟੀ ਨੂੰ ਵੀ ਬੇਨਤੀ ਕਰਦਾ ਵੀ ਇਸ ਵਾਰ ਨਾ ਆਪਦੇ ਪੁੱਤ ਨੂੰ ਛੱਡਿਓ।
ਬਸ ਇਹੀ ਬੇਨਤੀ ਹੈ।
ਜੀ, ਤੇ ਫਿਰ ਤੋਂ ਤੁਹਾਡੀਆਂ ਅੱਖਾਂ ਨਮ ਹੋਈਆਂ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੁੱਢ ਤੋਂ ਆਮ ਆਦਮੀ ਪਾਰਟੀ ਦਾ ਜਦੋਂ ਤੋਂ ਜੜ ਲੱਗੀ ਆ Punjab ਦੇ ਵਿੱਚ, ਉਦੋਂ ਦੇ ਮਿਹਨਤਾਂ ਕਰ ਰਹੇ ਆ ਤੇ ਪਿੰਡਾਂ ਦੇ ਵਿੱਚ, ਪਿੰਡਾਂ 'ਚ ਜੰਮੇ ਆ, ਪਿੰਡਾਂ 'ਚ ਰਹਿੰਦੇ ਆ, ਉੱਥੇ ਹੀ ਵਿਚਰ ਰਹੇ ਆ ਤੇ ਉਮੀਦ ਕਰਦੇ ਆ ਕਿ ਇਸ ਵਾਰ ਜਿਹੜਾ ਕਿ ਸੁਖਰਾਜ ਸਿੰਘ ਗੋਰਾ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੇ ਤੇ ਲੋਕਾਂ ਨੂੰ ਮੌਕਾ ਮਿਲੇ ਕਿ ਉਹਨਾਂ ਨੂੰ ਚੁਣ ਪਾਉਣ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਵਾਰ ਤੁਸੀਂ ਜੇ ਕੁਛ ਇਹਨਾਂ ਨੂੰ ਕਹਿਣਾ ਚਾਹੋਗੇ, ਲੋਕਾਂ ਨੂੰ ਕੁਛ ਸੁਨੇਹਾ ਦੇਣਾ ਚਾਹੋਗੇ ਤੇ।
ਮੈਂ ਤਾਂ ਇਹ ਕਹੂੰਗਾ ਜੀ, ਚੰਗੇ ਕਿਰਦਾਰ ਵਾਲੇ ਚੰਗੇ ਇਨਸਾਨ ਤੁਸੀਂ ਸਾਥ ਦਿਓ ਜੀ। ਕਿਸੇ ਵੱਡੀਆਂ ਗੱਡੀਆਂ ਜਾਂ ਵੱਡੇ ਵੱਡੇ ਮਤਲਬ ਪ੍ਰਚਾਰ ਵਾਲਿਆਂ ਬੰਦਿਆਂ ਦੇ ਮਗਰ ਨਹੀਂ, ਚੰਗੇ ਇਨਸਾਨ ਦਾ ਸਾਥ ਦਿਓ, ਚੰਗਾ ਬੰਦਾ ਚੁਣ ਕੇ ਲਿਆਓ ਜਿਹੜਾ ਤੁਹਾਡੇ ਵਿੱਚ ਰਵੇ ਜੀ, ਤੁਸੀਂ ਬਾਂਹ ਫੜ ਕੇ ਕਹਿ ਸਕੋ ਇੱਧਰ ਆ ਸਾਡੀ ਗੱਲ ਸੁਣ। ਜਿਵੇਂ ਮਾਨ ਸਾਹਿਬ ਕਹਿੰਦੇ ਸੀ ਨਾ, ਮੈਨੂੰ ਆਵਾਜ਼ ਮਾਰ ਕੇ ਬੁਲਾਉਂਦੇ, ਮਾਨ ਬਾਈ ਉਰੇ ਆ, ਤੇ ਮੈਂ ਵੀ ਕਹਿੰਦਾ ਵੀ ਤੁਸੀਂ ਆਪਦੇ ਪੁੱਤ ਨੂੰ ਭਾਵੇਂ ਉਹ ਕਹਿ ਕੇ ਆਵਾਜ਼ ਮਾਰਿਓ, ਇਦਾਂ ਦਾ ਬੰਦਾ।
ਹਉਮੈ ਇੰਨੀ ਖਤਮ ਕਰ ਲਈ ਹੈ, ਉਹ ਵੀ ਜਰੋਂਗੇ, ਉਹ ਵੀ ਕੋਈ ਕਹਿੰਦੇ।
ਮੈਂ ਜਰ ਮੈਂ ਜਰੂੰਗਾ ਜੀ, ਮੈਂ ਤਾਂ ਘਿਸਿਆ ਪਿਆ ਜੀ, ਬਾਰਾਂ ਸਾਲ ਹੋ ਗਏ ਧੱਕੇ ਖਾ ਖਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਮੇਰੇ ਲੋਕਾਂ ਕਰਕੇ ਮੈਂ, ਤੁਸੀਂ ਵੇਖੀ ਆ ਸੰਗਤ, ਇਹਨਾਂ ਕਰਕੇ ਮੇਰੀ ਕੀ ਔਕਾਤ ਹੈ।
ਹੂੰ।
ਮੈਂ ਕੱਲ ਨੂੰ ਬਣ ਕੇ।